ਜੇ ਤੁਸੀਂ ਕਿੱਕਰ ਦੇ ਤੁੱਕਿਆਂ ਦਾ ਅਚਾਰ ਜੀ ਆਹ ਤਰੀਕੇ ਦੇ ਨਾਲ ਘਰੇ ਤਿਆਰ ਕਰ ਲਿਆ, ਤੁਹਾਡੇ ਸਰੀਰ ਦੇ ਵਿੱਚ ਕੋਈ ਕਮਜ਼ੋਰੀ ਨਹੀਂ ਰਹਿਣੀ ਹੈਗੀ, ਨਾ ਕਿਤੇ ਜੋੜਾਂ ਦੇ ਵਿੱਚ ਦਰਦ ਰਹਿਣਾ। ਇਹ ਬਣਦਾ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਜੀ ਅੱਧਾ ਕਿਲੋ ਕਿੱਕਰ ਦੇ ਤੁੱਕੇ ਲੈਣੇ ਨੇ, ਤੁਹਾਨੂੰ ਤਾਜ਼ੇ ਮਿਲਦੇ ਨੇ, ਠੀਕ ਹੈ ਨਹੀਂ, ਪੰਸਾਰੀਆਂ ਤੋਂ ਜਾ ਕੇ ਲੈ ਲਿਓ। ਉਦੋਂ ਬਾਅਦ ਇਹਨਾਂ ਨੂੰ ਤੁਸੀਂ ਪਾਣੀ ਦੇ ਵਿੱਚ ਪਾ ਕੇ ਜੀ ਚਾਰ ਪੰਜ ਮਿੰਟ ਬਾਲਣਾ ਹੈਗਾ। ਓਨਾ ਚਿਰ ਬਾਲਣਾ ਜਿੰਨਾ ਚਿਰ ਇਹ ਨਰਮ ਨਹੀਂ ਹੁੰਦੇ। ਜਦੋਂ ਇਹ ਨਰਮ ਹੋ ਗਏ ਜੀ, ਉਦੋਂ ਬਾਅਦ ਤੁਸੀਂ ਗੈਸ ਨੂੰ ਬੰਦ ਕਰ ਦਿਓ। ਜਦੋਂ ਇਹ ਥੋੜ੍ਹੇ ਜਿਹੇ ਠੰਡੇ ਹੋ ਗਏ, ਉਦੋਂ ਬਾਅਦ ਇਹਨੂੰ ਕਿਸੇ ਖੁੱਲੇ ਭਾਂਡੇ ਦੇ ਵਿੱਚ ਕੱਢ ਲਿਓ ਜੀ। ਜਦੋਂ ਇਹ ਤੁਸੀਂ ਬਾਹਰ ਕੱਢ ਲਏ ਜੀ, ਉਦੋਂ ਬਾਅਦ ਇਹਨੂੰ ਦਸ ਪੰਦਰਾਂ ਮਿੰਟ ਤੁਸੀਂ ਧੁੱਪ ਦੇ ਵਿੱਚ ਸੁਕਾਉਣਾ ਹੈਗਾ, ਜਿਹੜਾ ਇਹਨਾਂ ਦੇ ਉੱਤੇ ਪਾਣੀ ਹੋਊਗਾ ਸਾਰਾ ਸੁੱਕ ਜੇ। ਫਿਰ ਆਪਾਂ ਮਸਾਲੇ ਤਿਆਰ ਕਰਾਂਗੇ ਜੀ। ਇੱਕ ਚਮਚਾ ਆਪਾਂ ਨੂੰ ਚਾਹੀਦਾ ਜੀਰੇ ਦਾ, ਇੱਕ ਚਮਚਾ ਚਾਹੀਦਾ ਜੀ ਧਨੀਏ ਦਾ, ਤੇ ਅੱਧਾ ਚਮਚਾ ਇਹਦੇ ਵਿੱਚ ਤੁਸੀਂ ਪਾ ਲਓ ਮੇਥੀ ਦਾਣੇ ਦਾ, ਤੇ ਇੱਕ ਚਮਚਾ ਪਾਣਾ ਆਪਾਂ ਨੇ ਜੀ ਸੌਂਫ ਦਾ, ਤੇ ਫੇਰ ਪਾਣੀਆਂ ਨੇ ਇਹਦੇ ਵਿੱਚ ਦਸ ਵੀਹ ਕਾਲੀਆਂ ਮਿਰਚਾਂ ਹੁੰਦੀਆਂ ਜਿਹੜੀਆਂ ਭੂਰੀਆਂ ਲੈ ਲਿਓ ਤੁਸੀਂ, ਤੇ ਦੋ ਪਾਣੀਆਂ ਇਹਦੇ ਵਿੱਚ ਇਲਾਇਚੀਆਂ, ਤੇ ਦੋ ਪਾਣੇ ਨੇ ਲੌਂਗ ਜੀ। ਇਹ ਤੁਸੀਂ ਸਾਰੇ ਮਸਾਲੇ ਨੂੰ ਚੰਗੇ ਤਰੀਕੇ ਦੇ ਨਾਲ ਦਰਦੜਾ ਜਿਹਾ ਰਗੜ ਲਿਓ। ਉਦੋਂ ਬਾਅਦ ਇਹਨੂੰ ਤੁਸੀਂ ਸਾਈਡ ਤੇ ਰੱਖ ਲਿਓ ਮਸਾਲੇ ਨੂੰ ਜੀ। ਫਿਰ ਆਪਾਂ ਨੂੰ ਚਾਹੀਦੀਆਂ ਦੋ ਕੜਛੀਆਂ ਸਰੋਂ ਦੇ ਤੇਲ ਦੀਆਂ। ਜਦੋਂ ਇਹ ਗਰਮ ਹੋ ਗਿਆ, ਜਿਹੜੇ ਆਪਾਂ ਨੇ ਤੁੱਕੇ ਬਾਲੇ ਸੀ ਜੀ, ਇਹ ਤੁਸੀਂ ਤੇਲ ਦੇ ਵਿੱਚ ਫਰਾਈ ਕਰ ਲਿਓ। ਫਰਾਈ ਕਰਨ ਤੋਂ ਬਾਅਦ ਜਦੋਂ ਇਹ ਚਾਰ ਪੰਜ ਮਿੰਟ ਚੰਗੇ ਤਰੀਕੇ ਨਾਲ ਫਰਾਈ ਹੋ ਗਏ ਜੀ, ਜਿਹੜਾ ਆਪਾਂ ਨੇ ਮਸਾਲਾ ਰਗੜ ਕੇ ਰੱਖਿਆ ਸੀ, ਉਦੋਂ ਬਾਅਦ ਇਹ ਤੁਸੀਂ ਪਾ ਲਿਓ। ਇਹਨੂੰ ਮਸਾਲੇ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰਕੇ ਜੀ ਦੋ ਚਾਰ ਮਿੰਟ ਇਹਨੂੰ ਪਕਾ ਲਿਓ। ਉਦੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਸਾਲੇ। ਇੱਕ ਚਮਚਾ ਪਾਣਾ ਆਪਾਂ ਨੇ ਹਲਦੀ ਦਾ ਜੀ, ਤੇ ਅੱਧਾ ਚਮਚਾ ਪਾਣਾ ਇਹਦੇ ਵਿੱਚ ਲਾਲ ਮਿਰਚਾਂ ਦਾ, ਤੇ ਇੱਕ ਚਮਚਾ ਪਾਣਾ ਤੁਸੀਂ ਇਹਦੇ ਵਿੱਚ ਨਮਕ ਦਾ। ਇਹ ਮਸਾਲਿਆਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰਕੇ ਜੀ ਇਹਨਾਂ ਨੂੰ ਵੀ ਤੁਸੀਂ ਚਾਰ ਪੰਜ ਮਿੰਟ ਪਕਾ ਲਿਓ ਚੰਗੇ ਤਰੀਕੇ ਦੇ ਨਾਲ। ਉਦੋਂ ਬਾਅਦ ਤੁਸੀਂ ਇਹਨਾਂ ਨੂੰ ਜੀ ਗੈਸ ਬੰਦ ਕਰਕੇ ਠੰਡੇ ਕਰ ਲਿਓ, ਜਾਂ ਤਾਂ ਕੱਚ ਦੇ ਜਾਰ ਦੇ ਵਿੱਚ ਕੱਢ ਲਓ ਜਾਂ ਕਿਸੇ ਚੀਨੀ ਦੇ ਭਾਂਡੇ 'ਚ। ਇਹ ਤੁਸੀਂ ਸ਼ਾਮ ਸਵੇਰੇ ਖਾਣਾ ਸਟਾਰਟ ਕਰ ਦਿਓ। ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਕਮਜ਼ੋਰੀ ਹੈ ਜਾਂ ਜੋੜਾਂ ਦੇ ਵਿੱਚ ਦਰਦ ਰਹਿੰਦਾ, ਸਾਰਾ ਦੂਰ ਕਰ ਦੂ। ਇਹ ਤੁਸੀਂ ਆਪ ਵੀ ਖਾ ਸਕਦੇ ਹੋ, ਬੱਚੇ ਵੀ ਖਾ ਸਕਦੇ ਨੇ, ਬਜ਼ੁਰਗ ਵੀ ਖਾ ਸਕਦੇ ਨੇ, ਜਿਨ੍ਹਾਂ ਦੇ ਗੋਡਿਆਂ 'ਚ ਦਰਦ ਰਹਿੰਦਾ ਉਹਨਾਂ ਨੂੰ ਵੀ ਇਹ ਫਾਇਦਾ ਕਰ ਦੂਗਾ ਜੀ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੀ।